ਜਦੋਂ ਕਿ ਆਪਣਾ ਵੀਰ ਭਰਾ ਜਾਂ ਫਿਰ ਕਿਸਾਨ ਭਰਾ ਆਪਣੇ ਘਰ ਦੇ ਵਿੱਚ ਨਵਾਂ ਪਸ਼ੂ ਲੈ ਕੇ ਆਉਂਦਾ ਤਾਂ ਉਹ ਖਾਣਾ ਦਾਣਾ ਛੱਡ ਦਿੰਦਾ, ਜਾਂ ਫਿਰ ਨਵੇਂ ਸੂਏ ਕੋਈ ਵੀ ਪਸ਼ੂ ਸੂੰਦਾਗਾ ਤਾਂ ਉਹ ਵੀ ਖਾਣਾ ਦਾਣਾ ਛੱਡ ਜਾਂਦਾ, ਸਟ੍ਰੈਸ ਮੰਨ ਜਾਂਦਾ, ਤਾਂ ਉਸ ਦਾ ਬਾਈ ਕੋਲੇ ਸੌ ਪਰਸੈਂਟ ਹੱਲ ਹੈਗਾ। ਤੇ ਗਰਮੀ ਆ ਚੁੱਕੀ ਹੈਗੀ, ਪਸ਼ੂਆਂ ਦਾ ਕਿਲੋ ਕਿਲੋ ਦੋ ਦੋ ਕਿਲੋ ਦੁੱਧ ਵੈਸੇ ਹੀ ਟੁੱਟ ਜਾਣਾ, ਤਾਂ ਉਹਦਾ ਵੀ ਹੱਲ ਬਾਈ ਕਰਕੇ ਦੇਊਗਾ। ਜੇਕਰ ਆਪਣਾ ਕੋਈ ਪਸ਼ੂ ਤਿਆਰ ਨਹੀਂ ਹੁੰਦਾ, ਦੁੱਧ ਨਹੀਂ ਵੱਧਦਾ, ਫੈਟ ਨਹੀਂ ਆਉਂਦੀਗੀ ਤੇ ਪਸ਼ੂ ਖਾਂਦਾ ਪੀਂਦਾ ਬਹੁਤ ਆ ਤਾਂ ਉਹ ਵੀ ਨਹੀਂ ਲੱਗਦਾਗਾ, ਤਾਂ ਉਹਦਾ ਵੀ ਬਾਈ ਕੋਲੇ ਸੌ ਪਰਸੈਂਟ ਹੱਲ ਹੈਗਾ। ਤੇ ਬਾਈ ਨਾਲ ਮਿਲਾਉਣੇ ਆਗੇ। ਤਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਪਹਿਲਾਂ ਤਾਂ ਮੇਰਾ ਨਾਮ ਬਾਈ ਡਾਕਟਰ ਕੁਲਵਿੰਦਰ ਆ, ਏਰੀਆ ਆਪਣਾ ਮਾਨਸਾ।
ਤੇ ਆਪਣਾ ਨਾਮ ਕੀ ਹੈ ਬਾਈ? ਹੂੰ ਤੇ ਆਪਣੇ ਕੋਲੇ ਇਹੋ ਜਿਹੀਆਂ ਕਿਹੜੀਆਂ ਚੀਜ਼ਾਂ ਨੇ ਬਈ ਜਦੋਂ ਆਪਾਂ ਕੋਈ ਨਵਾਂ ਪਸ਼ੂ ਲੈਂਦੇ ਹਾਂ, ਘਰੇ ਆ ਕੇ ਨਾ ਖਾਣਾ ਦਾਣਾ ਛੱਡ ਜਾਂਦਾ, ਮੁੜਕੜੀ ਜੀ ਮਾਰ ਕੇ ਬੈਠ ਜਾਂਦਾ, ਜਾਂ ਫਿਰ ਕੋਈ ਨਵੇਂ ਸੂਏ ਸੂੰਦਾਗਾ ਤਾਂ ਉਦੋਂ ਵੀ ਮਤਲਬ ਸਟ੍ਰੈਸ ਦੇ ਵਿੱਚ ਆ ਜਾਂਦਾ ਪਸ਼ੂ।
ਹੂੰ ਹੂੰ ਬਿਲਕੁਲ। ਇਹ ਨਾ ਬਾਈ ਆਪਣਾ ਜਿਹੜਾ ਕੰਪਨੀ ਆਪਾਂ ਨੂੰ ਪਤਾ ਹੈ, ਫਲਾਈਵੇਟ 'ਚ ਆਪਾਂ ਕੰਮ ਕਰਦੇ ਹਾਂ।
ਹੂੰ
ਫਲਾਈਵੇਟ ਫਾਰਮਾ ਕੰਪਨੀ ਦਾ ਨਾ ਇੱਕ ਰੈਟ ਰਿਊਮਨ ਆ ਗਿਆ, ਭੁੱਖ ਵਾਲੀ ਦਵਾਈ ਜਿਵੇਂ ਆਪਾਂ ਪੰਜਾਬੀ 'ਚ ਕਹਿ ਦਈਏ।
ਠੀਕ ਆ ਬਾਈ।
ਇਹ ਡੱਬੇ ਦੇ ਵਿੱਚ ਪੰਜ ਪਾਉਚ ਆ, ਵੀਹ ਵੀਹ ਗ੍ਰਾਮ ਦਾ, ਠੀਕ ਹੈ, ਇੱਕ ਪਾਉਚ ਆ।
ਹੂੰ ਠੀਕ ਆ ਬਾਈ, ਠੀਕ ਹੈ, ਠੀਕ ਹੈ।
ਲਗਾਤਾਰ ਇੱਕ ਪਾਉਚ ਡੇਲੀ ਦੇਣਾ, ਪੰਜ ਦਿਨਾਂ ਦੀ ਦਵਾਈ ਆ।
ਹੂੰ
ਜੇ ਕੋਈ ਭਰਾ ਪਸ਼ੂ ਮੰਡੀ ਤੋਂ ਲੈ ਆਉਂਦਾ, ਘਰੇ ਆ ਕੇ ਉਹ ਖਾਂਦਾ ਨਹੀਂ, ਠੀਕ ਹੈ, ਦੁੱਧ ਤਾਂ ਕਿੱਥੋਂ ਦੇਊਗਾ ਜਦੋਂ ਖਾਂਦੇ ਨਹੀਂ, ਠੀਕ ਹੈ।
ਹੂੰ ਹੂੰ ਹੂੰ
ਤੇ ਜਾਂ ਮੰਨ ਲਓ ਤਾਜੀ ਸੂਈ ਮੈਂ ਸੂਪੀ, ਸਟ੍ਰੈਸ ਮੰਨ ਗਈ, ਸੂਏ ਦਾ ਮੰਨ ਗਈ ਜਿਵੇਂ ਪੰਜਾਬੀ 'ਚ ਕਹਿ ਦਈਏ, ਉਹ ਵੀ ਕੱਖ ਪੱਠਾ ਛੱਡ ਜਾਂਦੀ ਆ।
ਠੀਕ ਹੈ। ਹੂੰ ਹਾਂ, ਛੱਡ ਜਾਂਦੀ ਹੈ ਬਾਈ।
ਉਹਦੇ ਵਾਸਤੇ ਕੰਪਨੀ ਨੇ ਇੱਕ ਇਹੋ ਜਿਹਾ ਪ੍ਰੋਜੈਕਟ ਤਿਆਰ ਕਰਤਾ, ਭੁੱਖ ਵਾਲੀ ਦਵਾਈ ਜਿਹਨੂੰ ਪੰਜਾਬੀ 'ਚ ਕਹਿ ਦਈਏ।
ਹੂੰ ਠੀਕ ਹੈ ਬਾਈ,
ਇਹਦੇ ਵਿੱਚ ਪੰਜ ਪਾਉਚ ਆ, ਇੱਕ ਪਾਉਚ ਡੇਲੀ ਖਵਾਉਣਾ ਬਾਈ।
ਠੀਕ ਹੈ, ਠੀਕ ਹੈ,
ਇੱਕ ਪਸ਼ੂ ਦੇ ਪੰਜ ਨੇ, ਪੰਜਾਂ ਦੇ ਨਾਲ ਬਾਈ ਕੰਧਾਂ ਚੱਟਣ ਲੱਗ ਜੂ।
ਠੀਕ ਹੈ।
ਇੰਨੀ ਤਕੜੀ ਦਵਾਈ ਬਣਾਤੀ, ਸਾਰਾ ਕੁਛ ਇਹਦੇ ਵਿੱਚ ਭੁੱਖ ਵਾਲਾ ਮਟੀਰੀਅਲ ਪਾਤਾ ਵੀ ਕਹਿਣ ਦਾ ਮਤਲਬ ਵੀ ਦਿੱਕਤ ਨਾ ਆਵੇ, ਠੀਕ ਹੈ ਨਾ ਗੱਲ।
ਹੂੰ ਠੀਕ ਹੈ,
ਪਸ਼ੂ ਖੁਰਲੀ ਚੱਟ ਕੇ ਧਰਦੇ, ਜੇ ਖਾਊ ਫੇਰ ਹੀ ਦੁੱਧ ਦਊ ਬਾਈ।
ਫੇਰ ਹੀ ਦੁੱਧ ਦਿਓ ਬਾਈ।
ਜੇ ਤੁਹਾਡਾ ਪਸ਼ੂ ਕਈ ਵਾਰ ਡੈਰੀ ਫਾਰਮਾਂ ਤੇ ਆ, ਹੁਣ ਅੱਜ ਆਪਾਂ ਡੈਰੀ ਫਾਰਮਾਂ ਤੇ ਪ੍ਰੋਡਕਟ ਭੇਜ ਰਹੇ ਹਾਂ, ਉਹਨਾਂ ਦੇ ਪਸ਼ੂ ਜਿਵੇਂ ਕਈ ਵਾਰ ਮੰਨ ਲਾ ਘੱਟ ਖਾਂਦੇ ਨੇ, ਉਹਨਾਂ ਦੁੱਧ ਘੱਟ ਆ ਬਾਈ।
ਹੂੰ ਹੂੰ ਘੱਟ ਖਾਂਦੇ ਆ।
ਜੇ ਖੁੱਲ੍ਹ ਕੇ ਖਾਣਗੇ ਤਾਂ ਦੁੱਧ ਜ਼ਿਆਦਾ ਦੇਣਗੇ, ਠੀਕ ਆ।
ਹੂੰ
ਇਸ ਕਰਕੇ ਜਦੋਂ ਵੀ ਕਿਸੇ ਭਰਾ ਨੇ ਲੈਣਾ ਤਾਂ ਬਾਕਸ ਪੂਰਾ ਲਵੇ।
ਹੂੰ ਠੀਕ ਹੈ ਬਾਈ।
ਪੰਜ ਪਾਉਚ ਨੇ ਇਹਦੇ ਵਿੱਚ, ਇੱਕ ਡੱਬੀ, ਠੀਕ ਆ।
ਹੂੰ ਠੀਕ ਹੈ,
ਇੱਕ ਪਾਉਚ ਡੇਲੀ ਦਾ, ਪੰਜ ਦਿਨਾਂ ਦੀ ਦਵਾਈ ਆ, ਤਾਂ ਤੁਹਾਡਾ ਪਸ਼ੂ ਕੰਧਾ ਚੱਟ ਕੇ ਧਰ ਦੂ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ,
ਤੇ ਮਤਲਬ ਉਹੀ ਕਹਿ ਦਿੰਦੇ ਆ ਨਾ ਵੀ ਯਾਰ ਅਸੀਂ ਪਾਈ ਤਾਂ ਬਹੁਤ ਜਾਂਦੇ ਹਾਂ ਪਰ ਖਾਂਦਾ ਨਹੀਂਗਾ। ਬਸ ਇਹਦੇ ਨਾਲ ਮਿੱਤਰੋ ਨਾ ਤੁਹਾਡਾ ਪਸ਼ੂ ਆ ਕੰਧਾ ਖਾ ਜਾਊਗਾ ਕੰਧਾ, ਤੇ ਫੇਰ ਹੀ ਤੁਹਾਨੂੰ ਦੁੱਧ ਦਾ ਵਧੀਆ ਰਿਜ਼ਲਟ ਮਿਲੂਗਾ।
ਖਾਂਦੇ ਨਹੀਂ ਬਿਲਕੁਲ।
ਤੇ ਇੱਕ ਬਾਈ ਆਪਾਂ ਉਹ ਕਹਿੰਦੇ ਆ ਵੀ ਹੁਣ ਗਰਮੀ ਆ ਗਈ ਹਨਾ, ਗਰਮੀ ਕਰਕੇ ਆਪਾਂ ਕਹਿੰਦੇ ਆ ਵੀ ਦੁੱਧ ਯਾਰ ਪਸ਼ੂ ਤੋੜ ਗਿਆ, ਘਟ ਗਿਆ, ਤਾਂ ਉਹਦਾ ਬਾਈ ਕੀ ਹੱਲ ਆਪਣੇ ਕੋਲ?
ਹੂੰ ਗਰਮੀ ਦੇ ਕਾਰਨ ਬਾਈ ਆਪਣਾ ਆ ਗਿਆ ਕੈਲਸ਼ੀਅਮ, ਸਾਰਿਆਂ ਦਾ ਪਿਓ, ਜਿੰਨੇ ਵੀ ਕੈਲਸ਼ੀਅਮ ਨੇ, ਰੈਟ ਕਾਲ, ਰੈਟ ਕੈਲਸ਼ੀਅਮ ਕਹਿੰਦਾ, ਰੈਟ ਕਾਲ ਇਹਦਾ ਨਾਂ, ਕੈਲਸ਼ੀਅਮ ਲਿਖਤਾ ਹਾਂ ਸ਼ਾਰਟ ਦੇ ਵਿੱਚ।
ਕੈਲਸ਼ੀਅਮ ਬਾਈ, ਠੀਕ ਆ ਬਾਈ, ਰਾਈਟ ਕੈਲਸ਼ੀਅਮ ਬਾਈ, ਠੀਕ ਆ, ਠੀਕ, ਸ਼ਾਰਟ ਫਾਰਮ ਦੇ ਵਿੱਚ। ਹੂੰ ਹੂੰ ਠੀਕ ਆ ਬਾਈ, ਵੀਹ ਲੀਟਰ ਦਾ।
ਤੇ ਇਹ ਬਾਈ ਆ ਗਿਆ ਡਰਮ ਵੀਹ ਲੀਟਰ ਦਾ, ਠੀਕ ਹੈ। ਪੰਜ ਲੀਟਰ ਦਾ ਮਿਲ ਜਾਂਦਾ, ਲੀਟਰ ਦਾ ਮਿਲ ਜਾਂਦਾ।
ਹੂੰ
ਜਿਹੇ ਜਿਹੇ ਭਰਾ ਮੰਨ ਲਾ ਹੁਣ ਡੈਰੀ ਫਾਰਮਾਂ ਤੇ ਆ, ਉੱਥੇ ਮੰਨ ਲਾ ਲੀਟਰ ਦੋ ਲੀਟਰ ਦਾ ਕੰਮ ਨਹੀਂ ਕਰਦਾ, ਉੱਥੇ ਤਾਂ ਬਾਈ ਡਰਮ ਹੀ ਜਾਂਦੇ ਨੇ।
ਹੂੰ ਕੰਮ ਨਹੀਂ ਕਰਦਾ, ਡਰਮ ਹੀ ਜਾਊਗਾ।
ਆਪਣੇ ਕੋਲੇ ਗਿਣਤੀ ਦੇ ਡਰਮ ਆਏ ਨੇ, ਸੌਟ ਦੇ ਵਿੱਚ ਆ, ਠੀਕ ਹੈ।
ਹੂੰ ਹੂੰ
ਜੇ ਕਿਸੇ ਭਰਾ ਨੇ ਲੈਣਾ ਤਾਂ ਜਲਦੀ ਜਲਦੀ ਆਰਡਰ ਕਰ ਲਓ ਦਿੱਤੇ ਹੋਏ ਨੰਬਰ ਤੇ।
ਹੂੰ
ਇਹ ਆ ਗਿਆ ਕੈਲਸ਼ੀਅਮ ਬਾਈ, ਜਦੋਂ ਵੀ ਤੁਹਾਡਾ ਪਸ਼ੂ ਤਾਜ਼ਾ ਸੂੰਦਾ, ਠੀਕ ਹੈ, ਉਹਨੂੰ ਆਪਾਂ ਸੌ ਗ੍ਰਾਮ ਡੇਲੀ ਪਿਆਉਣਾ, ਡੇਲੀ, ਠੀਕ ਹੈ।
ਠੀਕ ਹੈ ਬਾਈ, ਡੇਲੀ। ਹੂੰ
ਜੇ ਤਾਜ਼ਾ ਸੂੰਦਾ ਜਾਂ ਗਰਮੀ ਦੇ ਵਿੱਚ ਮੰਨ ਕੇ ਚੱਲੋ ਵੀ ਆਪਾਂ ਪਸ਼ੂ ਲੈ ਆਉਣੇ ਤੋਕੜ ਜਾਂ ਕਿਵੇਂ ਵੀ ਲਿਆਉਣੇ, ਉਹਨੂੰ ਵੀ ਆਪਾਂ ਸੌ ਗ੍ਰਾਮ ਡੇਲੀ ਦੇਣਾ।
ਹੂੰ ਹੂੰ ਠੀਕ ਹੈ,
ਇਹਦੇ ਨਾਲ ਬਾਈ ਦੁੱਧ ਨਹੀਂ ਟੁੱਟਦਾ।
ਠੀਕ ਹੈ ਬਾਈ।
ਲਗਾਤਾਰ ਇੱਕ ਮਹੀਨਾ ਯੂਜ਼ ਕਰਤਾ, ਅੱਜ ਮੱਝ ਸੂਪੀ, ਦੁੱਧ ਘੱਟੋ ਘੱਟ ਪੰਦਰਾਂ ਕਿਲੋ ਆ।
ਹੂੰ ਹੂੰ ਠੀਕ ਆ ਬਾਈ।
ਇੱਕ ਮਹੀਨਾ ਬਾਈ ਆਪਾਂ ਵਰਤ ਲਿਆ, ਸਾਰੀ ਗਰਮੀ ਉਹ ਦੁੱਧ ਨਹੀਂ ਟੁੱਟਦਾ, ਲਿਖ ਕੇ ਲੈ ਲਓ।
ਹੂੰ ਠੀਕ ਆ ਬਾਈ। ਤੇ ਬਾਈ ਰਿਜ਼ਲਟ ਓਕੇ ਆ ਬਾਈ।
ਬਿਲਕੁਲ ਓਕੇ ਬਾਈ, ਕੋਕਾ ਪੀਸ ਆ ਰਿਜ਼ਲਟ ਇਹ ਕੰਪਨੀ ਦਾ।
ਠੀਕ ਆ।
ਮੰਨ ਲਾ ਇਹਨਾਂ ਨੇ ਬਾਈ ਐਂ ਕਹਿਤਾ ਕਿਸੇ ਫਰਾ ਫਾਰਮ ਭਰਾ ਦਾ ਲਾਂਭਾ ਨਾ ਆਵੇ।
ਠੀਕ ਆ ਬਾਈ।
ਠੀਕ ਆ, ਜਿਹੜਾ ਬੰਦਾ ਵਰਤ ਲੇ ਨਾਲ ਦੀ ਨਾਲ ਉਹ ਆਪੇ ਦੁਬਾਰੇ ਕਹੇ ਬਈ ਅਸੀਂ ਇਹੀ ਚੀਜ਼ ਲੈਣੀ ਆ, ਹੋਰਾਂ ਨੂੰ ਭੁੱਲ ਜੇ, ਭੁੱਲ ਜੇ ਹੋਰਾਂ ਨੂੰ।
ਹੂੰ ਹੋਰ ਲਿਆ ਦੇ। ਹੂੰ
ਹੁਣ ਜਿੰਨੇ ਵੀ ਆਪਾਂ ਮੰਨ ਲਾ ਪ੍ਰੋਜੈਕਟ ਦਿੱਤੇ ਨੇ, ਲੋਕਾਂ ਨੇ ਦੁਬਾਰੇ ਦੁਬਾਰੇ ਲੈ ਲਏ, ਉਹ ਕਹਿੰਦੇ ਬਾਈ ਸਿਰਾ।
ਹੂੰ ਦੁਬਾਰੇ ਰਿਪੀਟ ਹੋਇਆ ਕੰਮ। ਹੂੰ
ਹੁਣ ਆਪਾਂ ਥੋੜੇ ਜਿਹੇ ਦਿਨਾਂ ਤੱਕ ਇੱਕ ਵੀਡੀਓ ਪਾਵਾਂਗੇ ਫਾਰਮ ਦੀ, ਡੈਰੀ ਫਾਰਮ ਆ ਵੱਡਾ, ਪੈਂਤੀ ਚਾਲੀ ਪਸ਼ੂ ਨੇ।
ਠੀਕ ਆ ਬਾਈ। ਠੀਕ ਆ ਬਾਈ।
ਉਹਨਾਂ ਨੇ ਟਰਾਇਲ ਲਾਇਆ ਸੀਗਾ ਆਪਣਾ ਰੈਟਮੈਨ ਦਾ, ਦੋ ਬਾਲਟੀਆਂ ਲਈਆਂ ਸੀ ਬਾਈ।
ਹੂੰ ਠੀਕ ਆ ਬਾਈ। ਹੂੰ
ਠੀਕ ਆ, ਉਹਨਾਂ ਨੂੰ ਜੱਚ ਗਿਆ, ਉਹ ਕਹਿੰਦੇ ਬਾਈ ਜਮਾ ਸਾਰਿਆਂ ਦਾ ਪਿਓ ਹੀ ਬਣ ਗਿਆ।
ਠੀਕ ਆ। ਇਕੱਠਾ ਆਰਡਰ ਮਾਰਤਾ ਉਹਨਾਂ ਨੇ।
ਹਾਂ, ਇਕੱਠਾ ਆਰਡਰ ਮਾਰਤਾ ਤੇ ਉਹ ਦੋ ਚਾਰ ਦਿਨਾਂ ਦੇ ਵਿੱਚ ਆਪਾਂ ਵੀਡੀਓ ਵੀ ਦੁਬਾਰੇ ਇਸੇ ਚੈਨਲ ਤੇ ਪਾਵਾਂਗੇ।
ਠੀਕ ਆ। ਠੀਕ।
ਮੰਨ ਲਾ ਜਿਵੇਂ ਆਪਾਂ ਕਹਦੀਏ ਵੀ ਰਿਵਿਊ ਮੰਨ ਲਾ ਲਈਏ ਲੋਕਾਂ ਦੇ, ਹਾਂ ਉਹ ਉਹ ਬਈ ਹਾਂ ਉਹ ਆਪਾਂ ਦਿਖਾਵਾਂਗੇ, ਉਹ ਸਾਹਮਣੇ ਲੈ ਕੇ ਆਵਾਂਗੇ ਵੀ ਆਹ ਦੇਖ ਲਓ ਬਾਈ ਤੁਸੀਂ।
ਹਾਂ, ਰਿਵਿਊ ਮਤਲਬ ਜ਼ਰੂਰੀ ਆ ਬਾਈ, ਯਕੀਨ ਨਹੀਂ ਮੰਨਦੇ ਲੋਕ ਹਨਾ। ਠੀਕ ਆ ਬਾਈ।
ਮੰਨ ਲਾ ਯਕੀਨ ਕਈ ਵਾਰ ਨਵੇਂ ਭਰਾਵਾਂ ਨੂੰ ਤਾਂ ਆਉਂਦਾ ਨਹੀਂ, ਜਿਹੜੇ ਵਰਤੀ ਜਾਂਦੇ ਉਹਨਾਂ ਨੂੰ ਤਾਂ ਪਤਾ ਹੀ ਆ ਇਸ ਲੋਟਾਂ।
ਹੂੰ ਹੂੰ ਤੇ ਇੱਕ ਬਾਈ ਉਹ ਹੱਲ ਦੱਸੋ ਵੀ ਲੋਕ ਕਹਿ ਦਿੰਦੇ ਕਿ ਨਾ ਸਾਡੇ ਪਸ਼ੂ ਖਾਂਦੇ ਪੀਂਦੇ ਤਾਂ ਬਹੁਤ ਆ ਪਰ ਤਿਆਰ ਨਹੀਂ ਹੁੰਦੇ, ਲਿੱਸੇ ਜਿਹੇ ਰਹਿੰਦੇ, ਹੱਡਲ ਜਿਹੇ ਰਹਿ ਜਾਂਦੇ ਹੈਗੇ।
ਹੂੰ ਤਿਆਰ ਬਾਈ ਉੱਥੇ ਆਪਾਂ ਨੂੰ ਡੇਲੀ ਰਾਈਟਮੈਨ ਵਰਤਣੀ ਵਰਤਣਾ ਚਾਹੀਦਾ। ਇਹ ਹੈਗਾ ਪਾਊਡਰ, ਠੀਕ ਆ, ਜਿਵੇਂ ਆਪਾਂ ਮੰਨ ਲਾ ਸਬਜ਼ੀ ਦੇ ਵਿੱਚ ਘਿਓ ਪਾਉਂਦੇ ਜਾਂ ਤੜਕਾ ਲਾਉਂਦੇ, ਉਹ ਚੀਜ਼ ਹੋ ਜਾਂਦੀ ਆ।
ਪਾਊਡਰ ਆ ਬਾਈ ਇਹ? ਠੀਕ ਆ ਬਾਈ। ਹੂੰ ਠੀਕ ਆ।
ਠੀਕ ਆ, ਆਪਾਂ ਕੀ ਕਰੀ ਜਾਂਦੇ ਬਾਈ, ਚਾਰ ਪਾਈ ਜਾਂਦੇ ਆ, ਨਾਲ ਮੰਨ ਲਾ ਖਲ ਫੀਡ ਵੀ ਨਹੀਂ ਉਨੇ ਪੈਂਦੀ ਤੇ ਉਹਨੂੰ ਪਾਊਡਰ ਵੀ ਨਹੀਂ ਪੈਂਦਾ।
ਹੂੰ ਠੀਕ ਆ ਬਾਈ। ਹੂੰ
ਕਿਉਂ ਆਪਣੇ ਪਸ਼ੂ ਫਰੈਕ ਹੋ ਜਾਂਦੇ ਆ, ਬਾਰ-ਬਾਰ ਫਿਰੀ ਜਾਂਦੇ ਆ, ਰਹਿੰਦੇ ਨਹੀਂ, ਸਮੱਸਿਆ ਬਣ ਜਾਂਦੀ ਆ, ਦੁੱਧ ਘੱਟ ਜਾਂਦਾ, ਲਿੱਸਾ ਹੋ ਜਾਂਦਾ ਪਸ਼ੂ, ਫੈਂਟ ਘੱਟ ਆ।
ਹੂੰ ਠੀਕ ਆ। ਠੀਕ ਆ ਬਾਈ। ਹੂੰ ਠੀਕ।
ਉੱਥੇ ਤੁਸੀਂ ਵਰਤਣਾ ਬਾਈ ਰਾਈਟਮਨ।
ਅੱਛਾ ਬਾਈ। ਤੇ ਇਹ ਬਾਈ ਕਿੰਨੀ ਕਿੰਨੀ ਪੈਕਿੰਗ ਚ ਆਉਂਦਾ?
ਹਾਂ, ਸੌ ਗ੍ਰਾਮ ਸੌ ਇਹ ਬਾਈ ਮੰਨ ਲਾ ਬਾਰਾਂ ਕਿਲੋ ਤੇ ਵੀਹ ਕਿਲੋ।
ਠੀਕ ਆ ਬਾਈ।
ਠੀਕ ਆ, ਬਾਲਟੀਆਂ ਆਉਂਦੀਆਂ ਨੇ ਬਾਈ। ਹੁਣ ਤੁਹਾਨੂੰ ਪਤਾ ਯਾਰ ਕਿਲੋ ਦੋ ਕਿਲੋ ਵਾਲਾ ਤਾਂ ਜ਼ਮਾਨਾ ਹੀ ਗਿਆ ਨਾ, ਤਾਂ ਕਿਲੋ ਨਾਲ ਰਿਜ਼ਲਟ ਪਤਾ ਲੱਗਦਾ।
ਹੂੰ ਹੂੰ ਬਾਲਟੀ ਸਸਤੀ ਬਾਈ।
ਠੀਕ ਆ, ਘੱਟੋ ਘੱਟ ਅਗਲਾ ਬਾਲਟੀ ਲੈਂਦਾ, ਤੁਸੀਂ ਆਪਾਂ ਦੇਖਦੇ ਹੋ ਨਾਲੇ ਵਾਲੇ ਨੂੰ ਸਸਤੀ ਪੈ ਜਾਂਦੀ ਆ। ਐਸ ਲੋਟ ਆ ਬਾਈ।
ਹੂੰ ਤੇ ਇੱਕ ਬਾਈ ਆਪਣਾ ਫਿਰ ਮੰਨ ਲਾ ਜਿਹੜਾ ਕਹਿੰਦੇ ਕਿ ਦੁੱਧ ਵਗੈਰਾ ਵਧਾਉਣ ਵਾਲਾ ਸਿਸਟਮ ਆ, ਉਹਦਾ ਕੀ ਫਿਰ ਹੈਗਾ?
ਦੁੱਧ ਬਾਈ ਇਸੇ ਨਾਲ ਹੀ ਵੱਧਦਾ।
ਇਸੇ ਨਾਲ ਵੱਧਦਾ।
ਹਾਂ, ਜਿਹੜਾ ਰੈਟ ਐਚ ਆ ਇਹ ਮੰਨ ਲਾ ਜਿਵੇਂ ਕਹਦੀਏ ਸਾਰਿਆਂ ਦਾ ਮੰਨ ਲਾ ਪਿਓ ਹੀ ਇਹ ਮੰਨ ਲਾ।
ਹੂੰ ਠੀਕ ਆ ਬਾਈ। ਇਹਦੀ ਡਿਮਾਂਡ ਵੀ ਬਹੁਤ ਜ਼ਿਆਦਾ ਹੈ ਹਨਾ।
ਠੀਕ ਆ, ਇਹ ਦੇਸੀ ਘਿਓ ਬਾਈ, ਡਿਮਾਂਡ ਇਹ ਤਾਂ ਪੂਰੀ ਨਹੀਂ ਹੁੰਦਾ। ਇਹ ਤਾਂ ਸਾਊਟ ਦੇ ਵਿੱਚ ਆਪਣੇ ਬਾਈ ਕੋਈ ਵੀ ਮੰਨ ਲਾ ਪ੍ਰੋਜੈਕਟ ਆ ਜਿਹੜੇ, ਠੀਕ ਆ, ਉਹ ਸਾਊਟ ਦੇ ਵਿੱਚ ਹੀ ਆ, ਜਿਵੇਂ ਆਪਾਂ ਕਹੀਏ ਬੁਕਿੰਗ ਦੇ ਵਿੱਚ ਆ।
ਹੂੰ ਹੂੰ ਠੀਕ ਆ ਬਾਈ।
ਕਿਉਂ ਲਾਗਤ ਹੀ ਇੰਨੀ ਜ਼ਿਆਦਾ ਆ।
ਹੂੰ ਠੀਕ ਆ ਬਾਈ।
ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੰਨ ਲਾ ਜਿਵੇਂ ਕਹਦੀਏ ਆਪਾਂ ਰੈਟ ਐਚ ਬਣ ਗਿਆ ਲੋਕਾਂ ਦੀ ਪਸੰਦ।
ਹੂੰ ਲੋਕਾਂ ਦੀ ਪਸੰਦ।
ਠੀਕ ਆ, ਰੈਟ ਐਚ ਇਹੋ ਜਿਹੀ ਚੀਜ਼ ਆ ਜਦੋਂ ਇੱਕ ਵਾਰੀ ਬੰਦੇ ਨੇ ਵਰਤ ਲਿਆ ਬਈ ਅੱਖੀਂ ਖੁੱਲ ਜਾਂਦੀਆਂ ਨੇ।
ਠੀਕ ਆ। ਹੂੰ ਠੀਕ ਆ ਬਾਈ।
ਠੀਕ ਆ, ਸੱਤਵੇਂ ਮਹੀਨੇ ਸਟਾਰਟ ਕਰ ਦਿਓ।
ਠੀਕ ਆ।
ਠੀਕ ਆ, ਦਸਵੇਂ ਮਹੀਨੇ ਤੱਕ ਤਿੰਨ ਮਹੀਨੇ ਪਸ਼ੂਆਂ ਨੂੰ ਲਗਾਤਾਰ ਪਾ ਦਿਓ, ਤੁਹਾਡੀ ਮੱਝ ਤੋਂ ਗਾਂ ਤੋਂ ਲੇਵਾ ਲੈ ਕੇ ਬਾਈ ਬੈਠਣ ਨਹੀਂ ਜਾਣਾ।
ਹੂੰ ਠੀਕ ਆ ਬਾਈ।
ਆਪਾਂ ਰਿਜ਼ਲਟ ਵੀ ਦੇਖੇ ਨੇ।
ਹੂੰ
ਕਈ ਵਾਰ ਨਾ ਪਤਾ ਕੀ ਹੁੰਦਾ ਬਾਈ, ਆਪਾਂ ਤਾਂ ਮੰਨ ਲਾ ਵੀਡੀਓ ਬਣਾਉਂਦੇ ਰਹਿੰਦੇ ਆ, ਕਈ ਵਾਰ ਨਵੇਂ ਭਰਾ ਹੁੰਦੇ ਜਿਹਨੇ ਰਿਜ਼ਲਟ ਮੰਨ ਲਾ ਫੁੱਲ ਲੈ ਲਿਆ, ਠੀਕ ਆ, ਪੂਰੀ ਗਾਂ ਬੱਸੀ ਤਿਆਰ ਆ ਮੰਨ ਲਾ, ਉਹ ਅਗਲਾ ਵੀਡੀਓ ਬਣਾਉਣ ਦੀ ਝੇਪ ਮੰਨ ਜਾਂਦਾ।
ਹੂੰ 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 ਠੀਕ ਆ ਬਾਈ।
ਠੀਕ ਆ, ਆਪਾਂ ਨੂੰ ਫਿਰ ਉੱਥੇ ਸਵਾਦ ਨਹੀਂ ਆਉਂਦਾ ਇਕੱਲੇ ਨੂੰ ਵੀਡੀਓ ਬਣਾਉਣ ਦਾ।
ਹੂੰ ਠੀਕ ਆ ਬਾਈ।
ਕੋਈ ਨਹੀਂ, ਆਪਾਂ ਵੀਡੀਓ ਵੀ ਜਨਤਕ ਕਰਿਆ ਕਰਾਂਗੇ, ਜਿੰਨੇ ਵੀ ਆਪਾਂ ਰਿਜ਼ਲਟ ਦੇਖਿਆ ਕਰਾਂਗੇ ਨਾਲ ਦੀ ਨਾਲ ਦਿਖਾਇਆ ਕਰਾਂਗੇ ਲੋਕਾਂ ਨੂੰ ਵੀ ਆਹ ਚੀਜ਼ ਆ ਬਾਈ।
ਹੂੰ ਹਾਂ। ਹੂੰ।
ਇਹ ਮੰਨ ਲਾ ਬਈ ਸੱਤ ਮਹੀਨੇ ਸਟਾਰਟ ਕਰ ਦਿਓ ਤੇ ਫਿਰ ਤੁਸੀਂ ਕਹਿ ਦਿਓ ਵੀ ਸਾਡੀ ਮੱਝ ਗਾਂ ਤੋਂ ਲੇਵਾ ਲੈ ਕੇ ਬੈਠਿਆ ਜਾਂਦਾ।
ਠੀਕ ਆ ਬਾਈ। ਤੇ ਇੱਕ ਬਾਈ ਉਹ ਡਿਮਾਂਡ ਵੀ ਬਹੁਤ ਜ਼ਿਆਦਾ ਆਈ ਆ ਵੀ ਸਾਡਾ ਪਸ਼ੂ ਆ ਜਿਹੜਾ ਮਿਲਦਾ ਨਹੀਂਗਾ, ਮੰਨ ਲਾ ਦੁੱਧ ਲੈ ਕੇ ਭੱਜ ਜਾਂਦਾਗਾ ਜਾਂ ਫਿਰ ਛੜਾਂ ਛੁੜਾਂ ਮਾਰੀ ਜਾਂਦਾ ਨੇ।
ਮਿਲਦਾ ਨਹੀਂ। ਉਹ ਆ ਗਿਆ, ਹਾਂ ਉਹ ਉਹ ਆ ਗਿਆ ਬਾਈ ਰੈਟ ਮਿਲਕ ਬੂਸਟਰ, ਪੰਜਾਬ ਦੇ ਵਿੱਚ ਪਹਿਲੀ ਪਸੰਦ ਹੀ ਇਹ ਬਣ ਚੁੱਕਿਆ ਬਾਈ।
ਠੀਕ ਆ ਬਾਈ, ਠੀਕ ਆ ਬਈ, ਟੀਕੇ ਦੀ ਲੋੜ ਨਹੀਂ।
ਠੀਕ ਆ, ਮਗਾ ਟੀਕਾ ਭੁੱਲ ਜਾਓ ਬਾਈ, ਦੁੱਧ ਦਾ ਟੀਕਾ ਲਾਉਂਦੇ ਜਿਹੜਾ ਉਹ ਤਾਂ ਲਾਉਣ ਦੀ ਲੋੜ ਹੀ ਨਹੀਂ।
ਹੂੰ। ਠੀਕ ਆ ਬਾਈ।
ਇਹ ਆ ਗਿਆ ਮੰਨ ਲਾ ਸ਼ਹਿਦ, ਜਿਵੇਂ ਮਖਿਆਲ ਹੁੰਦਾ।
ਹੂੰ। ਠੀਕ ਆ।
ਠੀਕ ਆ, ਸੌ ਗ੍ਰਾਮ ਚੋਣ ਤੋਂ ਘੰਟਾ ਪਹਿਲਾਂ ਦੇ ਦਿਓ ਬਾਈ।
ਹੂੰ।
ਠੀਕ ਹੈ, ਤੁਹਾਡਾ ਪਸ਼ੂ ਲੱਤ ਚੱਕ ਜੇ, ਬਾਲਟੀ ਲੱਤ ਮਾਰ ਜੇ, ਠੀਕ ਆ, ਦੁੱਧ ਬੱਚਾ ਮਰ ਗਿਆ, ਦੁੱਧ ਨਹੀਂ ਲਾਉਂਦੀ, ਠੀਕ ਹੈ, ਬੱਚਾ ਭੁੱਲ ਗਈ, ਤੁਸੀਂ ਇਹ ਪ੍ਰੋਜੈਕਟ ਵਰਤ ਲਓ ਇੱਕ ਲੀਟਰ।
ਹੂੰ। ਠੀਕ ਆ। ਹੂੰ। ਠੀਕ ਆ।
ਠੀਕ ਆ, ਤੁਸੀਂ ਅੱਖਾਂ ਹੀ ਖੋਲ ਤੁਹਾਡੀਆਂ, ਓਕੇ ਆ ਬਾਈ।
ਹੂੰ। ਲੀਟਰ ਬਾਅਦ ਕੰਮ ਓਕੇ ਆ, ਜੇ ਜ਼ਿਆਦਾ ਪਸ਼ੂ ਤੰਗ ਕਰਦਾ ਬਸ ਦੋ।
ਜੇ ਜ਼ਿਆਦਾ ਤੰਗ ਕਰਦਾ ਦੋ ਵਰਤ ਲਓ, ਪਹਿਲੀ ਗੱਲ ਤਾਂ ਲੋੜ ਹੀ ਨਹੀਂ, ਇੱਕ ਹੀ ਵਾਧੂ ਆ।
ਠੀਕ ਆ, ਠੀਕ ਆ,
ਠੀਕ ਹੈ, ਅੱਖਾਂ ਖੋਲ ਦੂੰ ਮੰਨ ਲਾ ਵੀ ਹਾਂ ਯਾਰ ਬਾਈ ਚੀਜ਼ ਹੈਗੀ ਆ।
ਠੀਕ ਆ ਬਾਈ।
ਤੁਸੀਂ ਐਂ ਦੇਖ ਲਓ, ਇਹ ਵੀ ਆਪਾਂ ਤੋਂ ਪੂਰਾ ਨਹੀਂ ਹੁੰਦਾ।
ਤੇ ਇੱਕ ਲਾਸਟ ਗੱਲ ਬਾਈ ਆਪਾਂ ਕਰਦੇ ਆਂ ਵੀ ਇਹਨਾਂ ਪ੍ਰੋਡਕਟਾਂ ਦਾ ਕੋਈ ਸਾਈਡ ਇਫੈਕਟ ਹੋਵੇ?
ਹੂੰ ਬਾਈ ਫੀਡ ਸਪਲੀਮੈਂਟ ਪ੍ਰੋਡਕਟ ਨੇ
ਤੇ ਇੱਕ ਹੋਰ ਵੀ ਇਹਨਾਂ ਨੂੰ ਲੈਣ ਦੇ ਵਿੱਚ ਕੋਈ ਦਿੱਕਤ, ਕਈ ਵਾਰੀ ਪਸ਼ੂ ਨਾ ਸਮੈਲ ਤੋਂ ਡਰ ਜਾਂਦਾਗਾ, ਮੰਨ ਲਓ ਖਾਂਦੇ ਨਹੀਂ।
ਬਾਈ, ਉਹ ਪਤਾ ਕੀ ਆ, ਮੰਨ ਲਓ ਜਿਹੜੀ ਕੰਪਨੀ ਆ ਉਹਨੇ ਸਮੈਲ ਸਾਰੇ ਮੰਨ ਲਾ ਜਿੰਨੇ ਵੀ ਪ੍ਰੋਡਕਟ ਬਣੇ ਆ ਖਤਮ ਹੀ ਕਰਤੀ।
ਹੂੰ। ਹੂੰ। ਠੀਕ ਆ।
ਹੁਣ ਕੀ ਕਰਿਆ ਬਾਈ, ਤੂੰ ਵੀਹ ਕਿੱਲੋ ਵਾਲੀ ਬਾਲਟੀ ਕਿਸਾਨ ਕੋਈ ਲੈ ਗਿਆ, ਠੀਕ ਆ, ਪੈਸੇ ਲਾਤੇ, ਉਹਨੇ ਲਿਜਾ ਕੇ ਦੋ ਦਿਨ ਪਾਇਆ, ਪਸ਼ੂ ਨੇ ਨੱਕ ਮਾਰਿਆ, ਖੁੱਲਣੀ ਚੋਵੇਂ ਪਿਆ ਰਿਹਾ।
ਹੂੰ। ਹਾਂ। ਹੂੰ। ਖਾਦਾ ਨਹੀਂ। ਹਾਂ।
ਠੀਕ ਆ, ਵੀਹ ਕਿੱਲੋ ਦੀ ਬਾਲਟੀ ਤਾਂ ਇੰਨੇ ਰੁਪਏ ਲਾ ਕੇ ਯਾਰ ਆਪਣਾ ਮਨ ਦੁਖੀ ਹੋਊ, ਉਹਦਾ ਤਾਂ ਹੋਈ ਹੋਊ।
ਦੁਖੀ। ਹੂੰ।
ਠੀਕ ਆ, ਅਗਲਾ ਕਹਿੰਦਾ ਯਾਰ ਪੈਸੇ ਲਾ ਕੇ ਆਏ ਸੀ, ਆਪ ਹੀ ਆ ਬਾਲਟੀ, ਹਾਂ ਉੱਥੇ ਦੇ ਉੱਥੇ ਪਈ ਆ।
ਉੱਥੇ ਦੀ ਉੱਥੇ ਪਈ ਰਹਿ ਜੂ।
ਤੇ ਉਹ ਬਾਈ ਦਿਲ ਚੋਂ ਕੱਢ ਦੇ ਬੰਦਾ ਵੀ ਸਾਡੇ ਪਸ਼ੂ ਨੇ ਖਾਣਾ ਨਹੀਂ, ਠੀਕ ਆ, ਜਾਂ ਤੇ ਉਹ ਸਮੈਲ ਆਊਗੀ, ਉਹ ਸਿਸਟਮ ਚੱਕਦਾ, ਮੰਗ ਕੇ ਖਾਊ ਬਾਈ, ਰਿੰਗਿਆ ਕਰੂ ਪਸ਼ੂ।
ਹੂੰ। ਹੂੰ। ਮੰਗ ਕੇ ਖਾਊ ਇਹ ਚੀਜ਼ ਪਸ਼ੂ, ਰਿੰਗਿਆ ਕਰੂ ਵੀ ਮੈਨੂੰ ਦੇ ਦਿਓ।
ਹਾਂ, ਤੇ ਆਹ ਆਪਾਂ ਤੁਹਾਨੂੰ ਡੇਅਰੀ ਫਾਰਮ ਤੇ ਆਪਾਂ ਤੁਹਾਡੀ ਵੀਡੀਓ ਮੰਨ ਲਾ ਚੈਨਲ ਤੇ ਜਨਤਕ ਕਰਾਂਗੇ, ਤੁਹਾਨੂੰ ਦਿਖਾਵਾਂਗੇ ਵੀ ਐਂ ਦੇਖੋ ਫਾਰਮ ਤੇ ਵੀ ਐਂ ਆਪਣੇ ਜਾਂਦੇ ਆ ਲਗਾਤਾਰ ਆਰਡਰ ਐਸ ਲੋਟ ਆ ਬਾਈ।
ਠੀਕ ਆ ਬਾਈ। ਹੂੰ। ਠੀਕ ਆ ਬਾਈ। ਤੇ ਇੱਕ ਹੁਣ ਹੋਰ ਗੱਲ ਬਾਈ, ਹੁਣ ਜੇ ਕਿਸੇ ਨੇ ਘਰੇ ਬੈਠੇ ਮੰਗਾਉਣਾ ਜਾਂ ਫਿਰ ਇੱਥੋਂ ਲੈ ਕੇ ਜਾਣਾਗਾ, ਕੀ ਹਿਸਾਬ ਕਿਤਾਬ ਉਹਦਾ?
ਹੂੰ ਬਾਈ ਜਿਹੜਾ ਵੀ ਕੋਈ ਲੈ ਕੇ ਜਾਣਾ ਚਾਹੁੰਦਾ ਤਾਂ ਮਾਨਸਾ ਆ ਜੇ ਆਪਣੇ ਕੋਲੇ ਸੰਪਰਕ ਕਰ ਲੇ, ਟੈਲੀਫੋਨ ਨੰਬਰ ਆਪਣੇ ਸਕਰੀਨ ਤੇ ਚੱਲੀ ਜਾਂਦਾ, ਹਾਂ ਫੋਨ ਜ਼ਰੂਰ ਕਰਕੇ ਆਵੇ।
ਹੂੰ। ਠੀਕ ਆ। ਫੋਨ ਜ਼ਰੂਰ ਕਰਕੇ ਆਵੇ, ਹਨਾ?
ਕਿਉਂ ਬਾਈ ਐ ਨਾ ਮੈਂ ਮਤਲਬ ਵੀ ਆਪਾਂ ਕਈ ਵਾਰ ਪਰਾਂ ਉਰਾਂ ਫਿਰਦੇ ਹੁੰਦੇ ਆ, ਫੋਨ ਕਰਕੇ ਆਵੇ, ਨਹੀਂ ਬਾਈ ਆਉਣ ਦੀ ਵੀ ਲੋੜ ਨਹੀਂ, ਤੁਹਾਡੇ ਵਹਿਮ ਨਾ ਕਰਿਓ।
ਠੀਕ ਆ ਬਾਈ। ਹੂੰ।
ਕਈ ਵਾਰ ਅਗਲਾ ਕਹਿੰਦਾ ਯਾਰ ਪੈਸੇ ਪਾਤੇ, ਮੰਨ ਲਾ ਸਮਾਨ ਆਊ ਜਾਂ ਨਾ ਆਊ, ਆਪਾਂ ਵਾਰੀ ਵਾਰੀ ਉਹ ਵੀ ਵੀਡੀਓ ਪਾਉਂਦੇ ਰਹਿੰਦੇ ਆ ਬਾਈ, ਕੋਰੀਅਰ ਕਰਤਾ ਫਲਾਨੇ ਥਾਂ ਵਗ ਗਿਆ, ਉੱਥੇ ਵਗ ਗਿਆ।
ਹੂੰ। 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 ਹੂੰ।
ਰਾਜਸਥਾਨ, ਪੰਜਾਬ, ਹਿਮਾਚਲ, ਜੰਮੂ, ਕਿੱਥੋਂ ਵੀ ਬੰਦਾ ਬੈਠਾ ਬਾ ਅਦਰ ਸਟੇਟ ਵੀ ਕੋਈ ਗੱਲ ਨਹੀਂ, ਆਪਾਂ ਨੂੰ ਐਡਰੈਸ ਭੇਜ ਦੇ ਤੇ ਮੰਨ ਲਾ ਉਹਦੇ ਘਰੇ ਇਹ ਸਮਾਨ ਜਾਊ ਜਾਊ।
ਹੂੰ। ਹੂੰ। ਤੇ ਕੁਰੀਅਰ ਖਰਚਾ ਬਾਈ?
ਕੋਰੀਅਰ ਖਰਚਾ ਬਾਈ ਜਾਇਜ਼ ਆ।
ਜਾਇਜ਼ ਆ।
ਹਾਂ, ਕੋਈ ਐ ਨਹੀਂ ਹੈਗਾ ਵੀ ਆਪਾਂ ਕੋਰੀਅਰ ਤੇ ਸਾਰਾ ਲਾਤਾ, ਉਹ ਹਰੇਕ ਬੰਦੇ ਨੂੰ ਪਤਾ, ਪੜ੍ਹਿਆ ਲਿਖਿਆ ਅੱਜ ਕੱਲ੍ਹ ਹਰੇਕ ਨੌਜਵਾਨ, ਠੀਕ ਆ, ਭੈਣ ਭਰਾ, ਕਿੱਲੋ ਦੇ ਹਿਸਾਬ ਰੁਪਈਏ ਲੱਗਦੇ ਹੁੰਦੇ, ਤੁਹਾਨੂੰ ਪਤਾ ਕੋਰੀਅਰ ਦੇ, ਜਾਇਜ਼ ਜਾਂ ਨਜਾਇਜ਼ ਨਹੀਂ ਹੈਗੇ।
ਹੂੰ। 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 ਮੰਨ ਲਾ ਕੁਰੀਅਰ ਖਰਚਾ ਗਾਹਕ ਦਾ ਹੋਊਗਾ ਤੇ ਸਮਾਨ ਦਾ ਤਾਂ ਚਲੋ ਦੇਣਾ ਹੀ ਦੇਣਾਗਾ।
ਹਾਂ, ਉਹ ਆਪਾਂ ਉਹਨੂੰ ਬਾਅਦ ਦੱਸਾਂਗੇ ਵੀ ਇੰਨੇ ਕੁ ਕੋਰੀਅਰ ਦੇ ਲੱਗਣਗੇ ਬਾਈ, ਜਾਇਜ਼ ਆ ਬਿਲਕੁਲ, ਜਮਾ ਸਰਕਾਰੀ ਕੰਮ ਆ, ਉਹਦੇ ਵੀ ਜਾਇਜ਼ ਰੁਪਈਏ ਲੱਗਦੇ ਆ, ਕੋਈ ਐ ਨਹੀਂ ਹੈਗਾ ਆਪਾਂ ਵੀ ਉਹ ਕਹਤਾ ਵੀ ਹਜ਼ਾਰ ਰੁਪਈਏ ਕੋਰੀਅਰ ਦਾ ਲੱਗ ਗਿਆ।
ਠੀਕ ਆ ਬਾਈ। ਠੀਕ। ਠੀਕ ਆ ਬਾਈ। ਬਸ ਘਰੇ ਬੈਠੇ ਨੂੰ ਪਹੁੰਚ ਜੂ ਘਰੇ, ਆਉਣ ਦੀ ਵੀ ਲੋੜ ਨਹੀਂ।
ਘਰੇ ਬੈਠੇ ਨੂੰ ਬਾਈ ਪਹੁੰਚ ਜੂ, ਦੋ ਦਿਨ ਲੱਗ ਜਾਂਦੇ ਆ ਕੋਰੀਅਰ ਤੇ।
ਹੂੰ।
ਪੰਜਾਬ ਦੇ ਵਿੱਚ ਕਈ ਵਾਰ ਦੂਰ ਆ ਤਾਂ ਤਿੰਨ ਵੀ ਲੱਗ ਜਾਂਦੇ ਆ, ਠੀਕ ਆ, ਨਹੀਂ ਦੂਜੇ ਦਿਨ ਪਹੁੰਚ ਜਾਂਦਾ।
ਤਿੰਨ ਲੱਗ ਜਾਂਦੇ। ਹੂੰ। ਹੂੰ।
ਨੇੜੇ ਵਾਲ ਤਾਂ ਇੱਕ ਦਿਨ 'ਚ ਹੀ ਪਹੁੰਚ ਜਾਂਦਾ।
ਤੇ ਇੱਕ ਬਾਈ ਆਪਣਾ ਨੰਬਰ ਬੋਲ ਦਿਓ ਦੁਬਾਰਾ ਹਨਾ।
ਨੰਬਰ ਹੈਗਾ ਬਾਈ ਆਪਣਾ ਅਠਾਨਵੇਂ ਸੱਤ ਸੌ ਚੌਂਹਠ ਤੀਹ ਛੇ ਸੌ ਤੀਹ ਆ, ਠੀਕ ਹੈ। ਜੇ ਕਿਸੇ ਭਰਾ ਨੇ ਮੰਨ ਲਾ ਸੰਪਰਕ ਕਰਨਾ, ਆਪਣੇ ਨਾਲ ਸੰਪਰਕ ਕਰ ਲੇ। ਏਰੀਆ ਮਾਨਸਾ, ਠੀਕ ਹੈ।
ਹੂੰ
ਬਾਕੀ ਆਪਣੇ ਕੋਲੇ ਬਾਈ ਹਿਸਾਰ ਯੂਨੀਵਰਸਿਟੀ ਦੇ ਓਰੀਜਨਲ ਸੀਮਨ ਹੁੰਦੇ ਆ, ਐਚ ਐਲ ਡੀ ਵੀ ਦੇ, ਗਾਵਾਂ ਦੇ, ਥਾਰ ਪਾਰਕ ਦੇ, ਐਚ ਐਫ ਦੇ ਤੇ ਮੱਝਾਂ ਦੇ ਮੋਹਰਾ ਨਸਲ ਦੇ ਪਿਓਰ ਚੰਗੇ ਦੁੱਧ ਰਿਕਾਰਡ ਵਾਲੇ, ਤਾਂ ਆਪਣੇ ਨਾਲ ਸੰਪਰਕ ਕਰ ਸਕਦਾ।
ਹੂੰ ਹੂੰ ਤੇ ਗੱਲ ਉਹ ਹੈ ਮਿੱਤਰੋ ਵੀ ਆਉਣ ਤੋਂ ਪਹਿਲਾਂ ਇੱਕ ਵਾਰੀ ਸੰਪਰਕ ਜ਼ਰੂਰ ਕਰ ਲਿਓ ਜੇ ਤੁਸੀਂ ਆਉਣਾਗਾ ਹਨਾ।
ਬਿਲਕੁਲ। ਹੂੰ
ਤੇ ਬਾਕੀ ਜੇ ਘਰੇ ਬੈਠੇ ਮੰਗਵਾਉਣਾ ਤਾਂ ਤਾਂ ਸੰਪਰਕ ਕਰਨੀ ਪੈਣਾ ਹੈ, ਕਿਉਂਕਿ ਘਰੇ ਬੈਠੇ ਤੁਹਾਨੂੰ ਗੱਲਬਾਤ ਕਰਕੇ ਫੇਰ ਹੀ ਜਿਹੜਾ ਸਮਾਨ ਮਿਲ ਜੂਗਾ। ਤੇ ਜੇ ਆਉਣਾਗਾ ਵੀ ਤੁਸੀਂ ਕਹਿਣਾ ਵੀ ਅਸੀਂ ਤਾਂ ਕੋਲ ਆ ਕੇ ਲੈ ਕੇ ਜਾਣਾ ਸਮਾਨ, ਕਈ ਵਾਰੀ।
ਆ ਕੇ ਲੈ ਆ ਜੇ, ਆ ਕੇ ਲੈ ਜਾ ਬਾਈ, ਆਪਾਂ ਨੂੰ ਕੋਈ ਵਹਿਮ ਨਹੀਂ, ਫੋਨ ਜ਼ਰੂਰ ਕਰਕੇ ਆਵੇ, ਠੀਕ ਆ।
ਹਾਂ ਹਾਂ ਵੀ ਜ਼ਰੂਰ ਫੋਨ ਜ਼ਰੂਰ ਕਰ ਲਿਓ, ਹਾਂ ਫੋਨ ਜ਼ਰੂਰ ਕਰ ਲਿਓ।
ਪਰ ਵੇਟਿੰਗ ਦੇ ਵਿੱਚ ਰਹਿੰਦੇ ਆ ਪ੍ਰੋਡਕਟ, ਜਿਵੇਂ ਰੈਟ ਮਿਲਕ ਬੂਸਟਰ ਹੋ ਗਿਆ ਤੇ ਆਪਣਾ ਰਾਟ ਕਾਲ ਕੈਲਸ਼ੀਅਮ ਹੋ ਗਿਆ, ਤਾਂ ਜਲਦੀ ਜਲਦੀ ਆਰਡਰ ਕਰ ਲਿਓ।
ਹੂੰ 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 ਇਹ ਤੋਂ ਪਹਿਲਾਂ ਕਿ ਖਤਮ ਹੋ ਜਾਣ ਹਨਾ, ਕਿਤੇ ਵਾਂਝੇ ਰਹਿ ਜਾਓ ਇਸ ਚੀਜ਼ ਤੋਂ।
ਮੰਨ ਲਓ ਵੀ ਥੋੜਾ ਸਟਾਕ ਆ, ਹਾਂ, ਖਤਮ ਹੋ ਜਾਣਾ। ਇਹ ਤਾਂ ਬਾਈ ਤੁਹਾਨੂੰ ਵਧੀਆ ਖਤਮ ਹੀ ਰਹਿੰਦਾ।
ਹਾਂ ਖਤਮ ਰਹਿੰਦਾ ਬਾਈ।
ਹੁਣ ਆਪਣੇ ਕੋਲੇ ਮੰਨ ਲਓ ਵੀ ਹੈਗਾ ਤੇ ਮੰਨ ਲਾ ਜਲਦੀ ਜਲਦੀ ਆਰਡਰ ਕਰ ਦਿਓ, ਤੁਹਾਡੇ ਘਰੇ ਜਿਹੜਾ ਪਹੁੰਚ ਜੂ।
ਹੂੰ ਹੂੰ
ਪਰੇਸ਼ਾਨ ਨਾ ਹੋ, ਸਾਡੀ ਮੱਝ ਮਿਲਦੀ ਨਹੀਂ, ਲਾਉਂਦੀ ਨਹੀਂ ਦੁੱਧ, ਠੀਕ ਹੈ।
ਹੂੰ
ਗਾਂ ਦਾ ਬੱਚਾ ਮਰ ਗਿਆ ਜਾਂ ਤਾਜ਼ੀ ਸੂਈ ਆਪਾਂ ਮੰਨ ਲਾ ਬੱਚਾ ਨਹੀਂ ਪਾਉਣਾ, ਥਣ ਵੱਢਦਾ, ਉੱਥੇ ਬਈ ਇਹ ਵਰਤ ਲਓ, ਚੁੱਪ ਕਰਕੇ ਤੁਹਾਡੀ ਮੱਝ ਦੁੱਧ ਦੇਊ, ਜਿੰਨਾ ਟਾਈਮ ਮਰਜ਼ੀ ਲੈ ਲਿਓ।
ਹੂੰ ਲੈ ਮਿੱਤਰੋ, ਕੋਈ ਵੀ ਪ੍ਰੋਬਲਮ ਆ ਪਸ਼ੂਆਂ ਸੰਬੰਧੀ, ਦੁੱਧ ਨਹੀਂ ਵੱਧਦਾ, ਫੈਟ ਨਹੀਂ ਵੱਧਦਾ, ਖਾਂਦੀ ਪੀਂਦੀ ਨਹੀਂ ਗੀ, ਲਿੱਸੀ ਆ, ਪਸ਼ੂ ਨੂੰ ਤਿਆਰ ਹੁੰਦਾ, ਰਿਪੀਟਰ ਹੋ ਜਾਂਦੇ ਹੈਗੇ, ਤਾਂ ਕੋਈ ਵੀ ਦਿੱਕਤ ਪਰੇਸ਼ਾਨੀ ਆ ਤਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇਕਰ ਆਉਣਾਗਾ ਤਾਂ ਫੋਨ ਲਾ ਕੇ ਜ਼ਰੂਰ ਆਇਓ ਇੱਕ ਵਾਰ।